ਪਿੰਡ ਦਫਨ ਹੋ ਗਿਆ ਸੀ ਕਈ ਹਜ਼ਾਰ ਸਾਲ ਪਹਿਲਾਂ, ਜਿਹੜੀ ਜਗ੍ਹਾ ਤੇ ਆਪਾਂ ਖੜੇ ਹਾਂ। ਦੋਸਤੋ, ਅਕਸਰ ਹੀ ਆਪਾਂ ਇਸ ਤਰ੍ਹਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਰਹਿੰਦੇ ਹਾਂ। ਵੱਖੋ ਵੱਖ ਇਤਿਹਾਸ ਹੁੰਦੇ ਨੇ, ਵੱਖੋ ਵੱਖ ਗੱਲਾਂ ਹੁੰਦੀਆਂ ਨੇ, ਪਰ ਜਿਹੜੀ ਜਗ੍ਹਾ ਦੇ ਉੱਤੇ ਆਪਾਂ ਆਏ ਹਾਂ ਅੱਜ, ਉਸ ਦਾ ਇਤਿਹਾਸ, ਉਹਦੇ ਬਾਰੇ ਅਸੀਂ ਕੁਝ ਖਾਸ ਗੱਲਾਂ ਤੁਹਾਡੇ ਨਾਲ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਕੁਝ ਕੁ ਐਸੇ ਤੱਥ ਦੇਵਾਂਗਾ ਤੁਹਾਨੂੰ ਕਿ ਜਿਹਦੇ ਕਰਕੇ ਲੱਗਦਾ ਹੈ ਕਿ ਵਾਕਈ ਇਸ ਜਗ੍ਹਾ ਦੇ ਉੱਤੇ ਪਿੰਡ ਜਿਹੜਾ ਵਸਿਆ ਹੋਇਆ ਸੀ। ਸਭ ਤੋਂ ਪਹਿਲਾਂ ਤਾਂ ਜਦੋਂ ਆਪਾਂ ਇਸ ਪਿੰਡ ਦੇ ਵਿੱਚ, ਯਾਨੀ ਇਹ ਥੇਹ, ਇਹਦਾ ਨਾਮ ਪਿੰਡ ਵੱਲੋਂ ਥੇਹ ਕਿਹਾ ਜਾਂਦਾ ਹੈ। ਕਿਹੜੀ ਜਗ੍ਹਾ ਇਹ ਆਪਾਂ ਖੜੇ ਹਾਂ, ਇਹ ਵੀ ਦੱਸਾਂਗੇ ਤੁਹਾਨੂੰ। ਜਦੋਂ ਅਸੀਂ ਇਸ ਥੇਹ ਦੇ ਉੱਤੇ ਐਂਟਰ ਕਰਦੇ ਹਾਂ, ਜਦੋਂ ਇਸ ਥੇਹ ਦੇ ਉੱਤੇ ਅਸੀਂ ਖੇਤਾਂ ਦੇ ਵਿੱਚ ਇਹ ਜਦੋਂ ਐਂਟਰ ਕਰਦੇ ਹਾਂ, ਆਉਣੇ ਆ ਟਿੱਬੇ ਦੇ ਉੱਤੇ, ਤਾਂ ਸਾਨੂੰ ਅੰਦਰ ਵੜਦੇ ਹੀ ਪੁਰਾਣੇ ਸਮੇਂ ਦੇ ਕੁਝ ਅਵਸ਼ੇਸ਼ ਮਿਲਦੇ ਨੇ। ਇੱਕ ਤਾਂ ਪੁਰਾਣੇ ਸਮੇਂ ਦੇ ਵਿੱਚ ਲੋਕ ਮਿੱਟੀ ਦੇ ਬਰਤਨਾਂ ਦਾ ਯੂਜ਼ ਕਰਦੇ ਹੁੰਦੇ ਸੀ ਤੇ ਉਹ ਮਿੱਟੀ ਦੇ ਬਰਤਨ ਜਦੋਂ ਅਸੀਂ ਸਟਾਰਟ ਹੁੰਨੇ ਆ, ਇਹਦੇ ਉੱਤੇ ਚੜ੍ਹਨਾ ਸ਼ੁਰੂ ਕਰਦੇ ਹਾਂ ਪਿੱਛੋਂ, ਉੱਥੋਂ ਹੀ ਮਿੱਟੀ ਦੇ ਬਰਤਨ ਜਿਹੜੇ ਉਸ ਤਰ੍ਹਾਂ ਦੇ ਉਹ ਪੁਰਾਣੇ ਸਮੇਂ ਦੇ ਉਹ ਮਿਲਣੇ ਸ਼ੁਰੂ ਹੋ ਜਾਂਦੇ ਨੇ। ਉਸ ਤੋਂ ਬਾਅਦ ਇੱਥੇ ਕੁਝ ਹੱਡੀਆਂ, ਕੰਕਾਲ ਬੰਦਿਆਂ ਦੇ, ਮਤਲਬ ਕਿ ਹੱਡੀਆਂ, ਗੋਡੇ ਕਹਿ ਲਓ, ਲੱਤਾਂ ਕਹਿ ਲਓ ਜਾਂ ਖੋਪੜੀਆਂ ਮਿਲਦੀਆਂ ਨੇ, ਜੋ ਅਸੀਂ ਵੀਡੀਓ ਦੇ ਵਿੱਚ ਤਾਂ ਨਹੀਂ ਦਿਖਾ ਸਕਦੇ। ਅਗਰ ਤੁਸੀਂ ਕਦੇ ਆਏ ਤਾਂ ਤੁਸੀਂ ਦੇਖ ਵੀ ਸਕਦੇ ਹੋ। ਤੇ ਦੂਸਰੀ ਗੱਲ, ਇਹ ਜਿਹੜੇ ਪੁਰਾਣੇ ਪਿੰਡ, ਪਹਿਲਾਂ ਜਿਹੜੇ ਪਿੰਡ ਵਸਦੇ ਹੁੰਦੇ ਸੀਗੇ, ਉਹ ਕਬੀਲੇ ਵਸਦੇ ਹੁੰਦੇ ਸੀ, ਕਬੀਲਾ ਹੁੰਦਾ ਸੀਗਾ। ਉਹ ਕਬੀਲੇ ਕਿੱਥੇ ਹੁੰਦੇ ਸੀਗੇ ਕਿ ਨੇੜੇ ਇੱਕ ਤਾਂ ਪਾਣੀ ਹੋਣਾ ਜ਼ਰੂਰੀ ਹੁੰਦਾ ਸੀਗਾ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਕੋਈ ਮੋਟਰਾਂ ਤਾਂ ਹੁੰਦੀਆਂ ਨਹੀਂ ਸੀ, ਪਾਣੀ ਦਾ ਕੋਈ ਖੂਹ ਨਹੀਂ ਹੁੰਦੇ ਸੀ, ਐਸਾ ਕੋਈ ਸਾਧਨ ਨਹੀਂ ਹੁੰਦਾ ਸੀ। ਸੋ ਉਸ ਟਾਈਮ ਦੇ ਵਿੱਚ ਜਿਹੜਾ ਕੁਦਰਤੀ ਸਰੋਤ ਜਿੱਥੋਂ ਦੀ ਵਗਦਾ ਹੁੰਦਾ ਸੀ, ਉਹਦੇ ਨੇੜੇ ਉੱਚੀ ਥਾਂ ਭਾਲਦੇ ਹੁੰਦੇ ਸੀ, ਕਿਉਂਕਿ ਬਾਰਿਸ਼ਾਂ ਦੇ ਵੇਲੇ ਜਿਹੜੇ ਮੰਨ ਲਓ ਕੋਈ ਨਦੀ ਹੈ, ਉਹਦੇ 'ਚ ਉਫਾਨ ਆਉਂਦਾ, ਬਾੜ੍ਹ ਆਉਂਦੀ। ਇਸ ਕਰਕੇ ਉਸ ਪਾਣੀ ਤੋਂ ਬਚਣ ਦੇ ਲਈ ਨੇੜੇ ਨਦੀ ਦੀ ਹੋਣਾ ਵੀ ਜ਼ਰੂਰੀ ਹੁੰਦਾ ਸੀ ਤੇ ਨੇੜੇ ਫਿਰ ਉਸ ਨਦੀ ਤੋਂ ਬਚਣ ਲਈ ਜਗ੍ਹਾ ਵੀ ਜ਼ਰੂਰੀ ਹੋਣੀ ਚਾਹੀਦੀ ਸੀ। ਸੋ ਇਹ ਬਿਲਕੁਲ ਠੀਕ ਹੈ, ਜਿਵੇਂ ਆਹ ਨੇੜਿਓਂ ਇੱਕ ਨਦੀ ਵਗਦੀ ਹੈ, ਘੱਗਰ ਨਦੀ, ਜਿਹਨੇ ਪੰਜਾਬ ਦੇ ਵਿੱਚ ਪਿੱਛੇ ਜਿਹੇ ਕਾਫੀ ਵੱਡਾ ਨੁਕਸਾਨ ਕੀਤਾ ਸੀ। ਇੱਥੋਂ ਮਾਨਸਾ ਤੱਕ ਮਾਰ ਕੀਤੀ ਸੀ, ਇੱਧਰੋਂ ਪਟਿਆਲੇ ਤੋਂ ਆਹ ਸਾਰਾ ਪਾਤੜਾਂ ਮੂਨਕ ਏਰੀਆ ਜਿਹੜਾ ਡੁੱਬ ਗਿਆ ਸੀ। ਸੋ ਉਸ ਤੋਂ ਬਾਅਦ ਪਰ ਇਸ ਜਗ੍ਹਾ ਦੇ ਉੱਤੇ ਪਾਣੀ ਨਹੀਂ ਆਉਂਦਾ, ਪਾਣੀ ਆਲੇ ਦੁਆਲੇ ਪੂਰਾ ਜਿਹੜਾ 10-10, 15, 12-12 ਫੁੱਟ ਪਾਣੀ ਫੈਲ ਜਾਂਦਾ ਹੈ, ਪਰ ਇਸ ਜਗ੍ਹਾ ਦੇ ਉੱਤੇ ਪਾਣੀ ਨਹੀਂ ਆਉਂਦਾ, ਉਹ ਨੀਚੇ ਹੀ ਪਾਣੀ ਰਹਿ ਜਾਂਦਾ। ਸੋ ਐਸੇ ਤਰੀਕੇ ਨਾਲ ਇਹ ਟਿੱਬਾ ਬਣਿਆ ਹੋਇਆ। ਤੇ ਤੀਜੀ ਗੱਲ, ਜਦੋਂ ਇਹ ਪਿੰਡ ਕਈ ਹਜ਼ਾਰ ਸਾਲ ਪਹਿਲਾਂ ਜਿਹੜਾ ਉਜੜਿਆ ਹੋਇਆ ਪਿੰਡ ਹੈ, ਫਿਰ ਇਹ ਪਿੰਡ ਦਿੱਖ 'ਚ ਕਦੋਂ ਆਉਂਦਾ, ਹੋਂਦ 'ਚ ਕਦੋਂ ਆਉਂਦਾ ਦੁਬਾਰਾ, ਇਹਦੀ ਮੰਨਤਾ ਕਿਉਂ ਸ਼ੁਰੂ ਹੁੰਦੀ ਹੈ? ਕਿਉਂਕਿ ਇੱਥੇ ਇੱਕ ਪੀਰ ਆ ਬਹੁਤ ਜ਼ਿਆਦਾ ਜਿਹਦੀ ਮੰਨਤਾ ਹੈ, ਉਹਦੀ ਵੀਡੀਓ ਅਲੱਗ ਤੋਂ ਪਾਵਾਂਗੇ। ਬਾਹਰਲੇ ਦੇਸ਼ਾਂ ਤੱਕ ਦੇ ਲੋਕ ਸੁੱਖ ਸੁੱਖਦੇ ਨੇ, ਬਾਹਰਲੇ ਦੇਸ਼ਾਂ ਤੱਕ ਦੇ ਲੋਕਾਂ ਦੇ ਵੀਜ਼ੇ ਲੱਗੇ ਨੇ, ਜੋ ਮੌਜੂਦਾ ਲੋਕ ਦੱਸਦੇ ਨੇ। ਤੇ ਬੱਚਾ ਨਾ ਹੁੰਦਾ ਹੋਵੇ, ਉਹ ਵੀ ਆਉਂਦੇ ਨੇ, ਸ਼ਰਧਾ ਮੁਤਾਬਕ ਲੋਕ ਆਉਂਦੇ ਨੇ। ਕਈ ਲੋਕਾਂ ਦਾ ਇਹ ਪਖੰਡ ਲੱਗਦਾ ਹੁੰਦਾ, ਪਰ ਬਹੁਤ ਸਾਰੇ ਲੋਕ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਕਰਦੇ ਹੁੰਦੇ ਨੇ। ਕਿਉਂਕਿ ਦੋਸਤੋ, ਜੇਕਰ ਇਹ ਪਖੰਡ ਹੈ ਤਾਂ ਪਿੰਡ-ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਡੇਰੇ ਜਾਂ ਮੰਦਿਰ ਹੁੰਦੇ ਨੇ, ਤਾਂ ਫਿਰ ਉੱਥੇ ਲੋਕ ਕਿਉਂ ਜਾਂਦੇ ਨੇ, ਹਨਾ? ਜੇ ਆਪਾਂ ਇਹ ਸਾਰੇ ਨੂੰ ਪਖੰਡ ਕਹੀਏ ਤਾਂ ਹਰੇਕ ਬੰਦੇ ਦੀ, ਕੁਝ ਲੋਕ ਇਹਨੂੰ ਪਖੰਡ ਮੰਨਦੇ ਨੇ, ਪਰ ਕੁਝ ਲੋਕਾਂ ਦੀ ਜਿਹੜੀ ਸ਼ਰਧਾ ਹੁੰਦੀ ਹੈ। ਤਾਂ ਦੋਸਤੋ, ਇਸ ਜਗ੍ਹਾ ਦੇ ਉੱਤੇ ਆਪਾਂ ਖੜੇ ਹਾਂ, ਜਾਖਲ ਦੇ ਨਾਲ ਲੱਗਦਾ ਪਿੰਡ ਤਲਵਾੜਾ, ਤਲਵਾੜੇ ਦੇ ਥੇਹ ਦੇ ਉੱਤੇ ਖੜੇ ਹਾਂ। ਸੋ ਇੱਥੇ ਨਾਲ ਹੀ ਜਾਖਲ ਹੈ, ਜਾਖਲ ਦੀ ਜਿਹੜੀ ਗੱਡੀ ਦੇ ਟ੍ਰੇਨ ਦੀ ਲਾਈਨ ਸੀਗੀ, ਉਹ ਇੱਥੋਂ ਦੀ ਲੰਘਦੀ ਸੀ।
ਅੰਗਰੇਜ਼ ਜਦੋਂ ਆਏ ਨੇ, ਉਹ ਲਾਈਨ ਵਿਛਾਉਣ ਲੱਗੇ ਹਿਸਾਰ ਤੋਂ ਜਾਖਲ ਨੂੰ। ਦੋਸਤੋ, ਇਸੇ ਜਗ੍ਹਾ ਦੇ ਉੱਤੋਂ ਦੀ ਟ੍ਰੇਨ ਜਿਹੜੀ ਉਹ ਪਟੜੀ ਆ, ਉਹ ਵਿਛਾ ਰਹੇ ਸੀ। ਉਹ ਦਿਨੇ ਉਹ ਸਾਰਾ ਕੰਮ ਕਰ ਜਾਂਦੇ ਤੇ ਪਟੜੀ ਜਿਹੜੀ ਵਿਛਾ ਜਾਂਦੇ ਸੀਗੇ, ਪਰ ਜਦੋਂ ਰਾਤੇ ਰਾਤ ਪਤਾ ਨਹੀਂ ਇੱਥੇ ਕੀ ਹੁੰਦਾ ਸੀ ਤੇ ਸਵੇਰ ਨੂੰ ਆ ਕੇ ਦੇਖਦੇ ਸੀ ਜਿਹੜੇ ਵੱਡੀਆਂ ਵੱਡੀਆਂ ਮਸ਼ੀਨਾਂ ਦੇ ਨਾਲ ਕਈ ਕਈ ਹਜ਼ਾਰ ਮਤਲਬ ਬੰਦਿਆਂ ਦੀ ਟੋਲੀ ਇੱਥੇ ਕੰਮ ਕਰਕੇ ਉਹ ਲਾਈਨ ਵਿਛਾ ਕੇ ਜਾਂਦੀ ਸੀ ਤੇ ਉਹ ਰਾਤ ਨੂੰ ਪਤਾ ਨਹੀਂ ਕੌਣ ਉਹਨੂੰ ਸਾਈਡ ਤੇ ਕਰਦਾ, ਸਾਰਾ ਸਮਾਨ ਜਿਹੜਾ ਮਲਬਾ ਉਹ ਇਕੱਠਾ ਇੱਕ ਸਾਈਡ ਤੇ ਮਿਲਦਾ ਸੀ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਮਤਲਬ ਸੋਚਿਆ ਕਿ ਯਾਰ ਪਤਾ ਨਹੀਂ ਕੌਣ ਇਹ ਕੁਛ ਕਰਦਾ, ਆਪਾਂ ਦਿਨ ਰਾਤ ਇੱਥੇ ਕੰਮ ਸ਼ੁਰੂ ਕੀਤਾ ਜਾਵੇ, ਦਿਨ ਰਾਤ ਆਪਾਂ ਕੰਮ ਕਰਾਂਗੇ। ਤਾਂ ਦੋਸਤੋ, ਕਹਿੰਦੇ ਉਸ ਤੋਂ ਬਾਅਦ ਉਹਨਾਂ ਦੀਆਂ ਮਸ਼ੀਨਾਂ ਸੀਗੀਆਂ ਜੋ ਜਾਂ ਉਹਨਾਂ ਦਾ ਕੰਮ ਸੀ ਉਹ ਹੋਈ ਨਹੀਂ, ਪੂਰੇ ਨਹੀਂ ਚੜ੍ਹਿਆ। ਉਸ ਤੋਂ ਬਾਅਦ ਕਿਸੇ ਸਿਆਣੇ ਬੰਦੇ ਨੂੰ, ਕਿਸੇ ਕਾਜੀ ਮੌਲਵੀ ਨੂੰ ਜਾਂ ਉਸ ਸਮੇਂ ਦੇ ਵਿੱਚ ਪ੍ਰਮਾਤਮਾ ਦੇ ਵਿੱਚ ਲੀਨ ਕਿਸੇ ਬੰਦੇ ਨੂੰ, ਕਿਸੇ ਮਤਲਬ ਇਸ ਧਰਮ ਦੀ ਜਾਣਕਾਰੀ ਜਾਂ ਇਸ ਪ੍ਰਮਾਤਮਾ ਦੇ ਜਿਹਨੂੰ ਪ੍ਰਮਾਤਮਾ ਬਾਰੇ ਥੋੜ੍ਹੀ ਬਹੁਤੀ ਪ੍ਰਮਾਤਮਾ ਦੀ ਹੋਂਦ ਦਾ ਜਿਹੜਾ ਜਾਣੂ ਸੀਗਾ, ਉਸ ਬੰਦੇ ਨੂੰ ਬੁਲਾਇਆ ਗਿਆ ਤੇ ਉਸ ਬੰਦੇ ਨੇ ਦੱਸਿਆ ਕਿ ਇਸ ਜਗ੍ਹਾ ਦੇ ਉੱਤੇ ਕਿਸੇ ਪੀਰ ਨੇ ਕੋਈ ਪਿੰਡ ਵਸਾਇਆ ਸੀ ਅਤੇ ਉਸ ਪਿੰਡ ਤਾਂ ਉਹ ਕਿਸੇ ਕਾਰਨ ਉੱਜੜ ਗਿਆ ਸੀ, ਪਰ ਅੱਜ ਉਸ ਤੋਂ ਬਾਅਦ ਅੱਜ ਤੱਕ ਇੱਥੇ ਕੁਝ ਮਤਲਬ ਇਸ ਤਰ੍ਹਾਂ ਦਾ ਕੁਝ ਹੋ ਨਹੀਂ ਸਕਿਆ, ਇੱਥੇ ਕੋਈ ਨਹੀਂ ਵਸ ਸਕਿਆ। ਇੱਥੇ ਸਿਰਫ ਝਿੜੀ ਹੈ, ਇਹ ਝਿੜੀ ਕਹਿ ਸਕਦੇ ਹਾਂ, ਇੱਥੇ ਜਾਨਵਰਾਂ ਲਈ ਹੀ ਜਗ੍ਹਾ ਹੈ, ਮਤਲਬ ਕੋਈ ਬੰਦਾ ਆ ਕੇ ਇੱਥੇ ਵਸ ਨਹੀਂ ਸਕਦਾ, ਆਪਣਾ ਘਰ ਨਹੀਂ ਬਣਾ ਸਕਦਾ ਤੇ ਨਾ ਹੀ ਇਹ ਬੰਦਾ ਇਸ ਨੂੰ ਕਿਸੇ ਤਰ੍ਹਾਂ ਦਾ ਜਿਹੜਾ ਯੂਜ਼ ਕਰ ਸਕਦਾ ਹੈ। ਤਾਂ ਦੋਸਤੋ, ਉਸ ਤੋਂ ਬਾਅਦ ਇੱਥੇ ਪੀਰ ਦੀ ਮੰਨਤਾ ਹੋਣ ਲੱਗੀ, ਇੱਥੇ ਦਰਗਾਹ ਬਣਾ ਦਿੱਤੀ ਤੇ ਇਹ ਪੀਰ ਉਸ ਤੋਂ ਬਾਅਦ ਹੋਂਦ ਦੇ ਵਿੱਚ ਆਇਆ ਤੇ ਅੱਜ ਲੋਕ ਇੱਥੇ ਆਉਂਦੇ ਨੇ, ਉਹਨਾਂ ਦੀਆਂ ਸੁੱਖਾਂ ਵੀ ਵਾਰ ਆਉਂਦੀਆਂ ਨੇ। ਉਹ ਵੀਡੀਓ ਜਿਹੜੀ ਆਪਾਂ ਅਲੱਗ ਪਾਵਾਂਗੇ। ਤਾਂ ਦੋਸਤੋ, ਦੇਖ ਸਕਦੇ ਹੋ ਤੁਸੀਂ ਇਹ ਪਿੰਡ ਬਹੁਤ ਪੁਰਾਤਨ, ਬਹੁਤ ਹੀ ਜਿਹੜਾ ਕਹਿ ਸਕਦੇ ਹਾਂ ਵੀ ਉਸ ਸਮੇਂ ਦਾ ਉਹ ਜਿਹੜੀਆਂ ਧਾਰਨਾਵਾਂ ਸੀ ਜਾਂ ਉਹ ਗੱਲਾਂ ਬਾਤਾਂ ਸੀ ਜਿਹਦੇ ਕਰਕੇ ਪਿੰਡ ਵਸਿਆ ਜਾਂਦਾ, ਉਹਨੂੰ ਪੂਰਾ ਕਰਦਾ ਇਹ ਪਿੰਡ ਬਹੁਤ ਪੁਰਾਣਾ ਤਲਵਾੜਾ। ਅਗਰ ਤੁਸੀਂ ਆਓ ਜਾਖਲ, ਹਰਿਆਣੇ ਪੰਜਾਬ ਦੇ ਬਾਰਡਰ ਦੇ ਉੱਤੇ ਪਿੰਡ ਹੈ, ਜਾਖਲ ਦੇ ਨਾਲ ਲੱਗਦਾ ਤਲਵਾੜਾ ਪਿੰਡ ਹੈ। ਅਗਰ ਕਦੇ ਤੁਸੀਂ ਆਉਣਾ ਹੋਵੇ ਤਾਂ ਤੁਸੀਂ ਇਹ ਦੇਖ ਕੇ ਜਾ ਸਕਦੇ ਹੋ, ਬਹੁਤ ਸੋਹਣਾ ਪਿੰਡ ਹੈ।